ਡੇਹਲੋਂ ਨਾਲ ਲੱਗਦੇ ਪਿੰਡ ਬੁਹਟਾਲੀ ਵਿੱਚ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। ਤੀਆਂ ਦਾ ਤਿਉਹਾਰ ਪੰਜਾਬ ਦੇ ਵਿੱਚ ਪ੍ਰਸਿੱਧ ਤਿਉਹਾਰ ਹੈ। ਇਹ ਤਿਉਹਾਰ ਸਾਉਣ ਦੇ ਮਹੀਨੇ ਤੀਜ ਨੂੰ ਮਨਾਇਆ ਜਾਂਦਾ ਹੈ। ਤੀਆਂ ਦਾ ਤਿਉਹਾਰ ਮੁਟਿਆਰਾਂ ਦੇ ਨੱਚਣ ਤੇ ਗਾਉਣ ਤੇ ਖੁਸ਼ੀ ਮਨਾਉਣ ਦਾ ਤਿਉਹਾਰ ਹੈ। ਇਸ ਤਿਉਹਾਰ ਦੇ ਪਹਿਲਾਂ ਕੁੜੀਆਂ ਮਹਿੰਦੀ ਲਗਾਉਂਦੀਆਂ ਨੇ, ਚੂੜੀਆਂ ਪਵਾਉਂਦੀਆਂ ਨੇ ਤੇ ਖੂਬ ਹਾਰ ਸ਼ਿੰਗਾਰ ਵੀ ਕਰਦੀਆਂ ਨੇ। ਇਸ ਤਿਉਹਾਰ ਮੌਕੇ ਕੁੜੀਆਂ ਆਪਣੀਆਂ ਸਹੇਲੀਆਂ ਦੇ ਨਾਲ ਰਲ ਮਿਲ ਕੇ ਗਿੱਧਾ ਪਾਉਂਦੀਆਂ ਨੇ ਤੇ ਤੀਆਂ ਦਾ ਤਿਉਹਾਰ ਮਨਾਉਂਦੀਆਂ ਨੇ। ਇਸ ਤਿਉਹਾਰ ਦਾ ਹਰ ਸਾਲ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਕਰਮਜੀਤ ਸਿੰਘ ਖੇਲਾ। ਅੱਜ ਤੁਹਾਨੂੰ ਪਿੰਡ ਬਟਾਰੀ ਦੇ ਵਿੱਚ, ਰਾੜਾ ਸਾਹਿਬ ਦੇ ਕੋਲੇ ਪਿੰਡ ਪੈਂਦਾ ਇਹ, ਜਿੱਥੇ ਤੁਹਾਨੂੰ ਇੱਥੇ ਦੀਆਂ ਪਿੰਡ ਦੀਆਂ ਕੁੜੀਆਂ ਜਿਹੜੀਆਂ ਵਿਆਹੀਆਂ ਹੋਈਆਂ ਨੇ ਉਹ ਵੀ ਆਉਂਦੀਆਂ ਨੇ, ਬੜਾ ਵਧੀਆ ਤੀਆਂ ਦਾ ਤਿਉਹਾਰ ਮਤਲਬ ਲਾਉਂਦੀਆਂ ਨੇ ਇੱਥੇ ਆ ਕੇ। ਤੇ ਸਾਡੇ ਸਾਬਕਾ ਸਰਪੰਚ ਸਾਹਿਬ ਨੇ ਤਰਸੇਮ ਲਾਲ ਜੀ, ਤੁਹਾਡੀ ਉਹਨਾਂ ਨਾਲ ਗੱਲਬਾਤ ਕਰਾਉਂਦੇ ਆ ਜੀ। ਹਾਂਜੀ, ਕੀ ਕਹਿੰਦੇ ਜੀ ਇਹਨਾਂ ਤੀਆਂ ਦੇ ਤਿਉਹਾਰ ਬਾਰੇ?
ਜੋ ਇਹ ਤੀਆਂ ਦਾ ਤਿਉਹਾਰ ਆ, ਪੰਜਾਬ ਦਾ ਪਿਛੋਕੜ ਚੱਲਿਆ ਆਉਂਦਾ ਪੁਰਾਣਾ। ਇਹਦੇ ਵਿੱਚ ਸਾਰੀਆਂ ਧੀਆਂ ਭੈਣਾਂ ਇਕੱਠੀਆਂ ਹੋ ਕੇ ਆਪਦੇ ਪੇਕੇ ਪਿੰਡ ਆਉਂਦੀਆਂ ਨੇ, ਸਹੁਰੇ ਤੋਂ ਨਵੀਆਂ ਬਹੂਆਂ ਅਤੇ ਕੁੜੀਆਂ, ਬੱਚੇ ਅਤੇ ਬਜ਼ੁਰਗ ਵੀ ਆਉਂਦੇ ਨੇ। ਸਾਰੇ ਆ ਕੇ ਇਹਦੇ ਵਿੱਚ ਰਲ ਮਿਲ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਹਿਯੋਗ ਨਾਲ ਇਕੱਠੇ ਹੋ ਕੇ ਸਦਭਾਵਨਾ ਨਾਲ ਖੁਸ਼ੀਆਂ ਮਨਾਉਂਦੇ ਨੇ ਅਤੇ ਇਕੱਠੀਆਂ ਹੁੰਦੀਆਂ ਨੇ ਕੁੜੀਆਂ। ਇਹ ਪੁਰਾਣਾ ਇਤਿਹਾਸ ਆ ਜੋ ਕਿ ਸਾਡੇ ਪਿੰਡ ਵਿੱਚ ਕਾਫੀ ਲੰਬੇ ਸਮੇਂ ਤੋਂ ਚੱਲਦਾ। ਇਹਦੇ ਲਈ ਅਸੀਂ ਜੋ ਕਮਿਊਨਿਟੀ ਹਾਲ ਬਣਾਇਆ ਸੀ ਅਸੀਂ, ਉਹਦੇ ਵਿੱਚ ਬਹੁਤ ਵਧੀਆ ਪ੍ਰਬੰਧ ਕਰਿਆ ਹੋਇਆ ਕੁੜੀਆਂ ਨੇ, ਖਾਣ ਪੀਣ ਦਾ ਪ੍ਰਬੰਧ ਆ ਅਤੇ ਇਹਦੇ ਵਿੱਚ ਬ ਨੱਚਣ ਗਾਉਣ ਦਾ ਬੱਚਿਆਂ ਨੇ ਬਹੁਤ ਵਧੀਆ ਪ੍ਰਬੰਧ ਕਰਿਆ। ਇਹੋ ਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਨੇ ਜਿਹਦੇ ਨਾਲ ਪਿੰਡ ਵਿੱਚ ਸਦਭਾਵਨਾ ਬਣੀ ਰਹੇ, ਏਕਾ ਰਹੇ ਅਤੇ ਬੱਚੇ ਖੁਸ਼ ਰਹਿਣ।
ਅੱਛਾ ਜੀ ਸਰਪੰਚ ਸਾਹਿਬ, ਇੱਕ ਦੱਸਿਓ, ਮੈਨੂੰ ਦੇਖਣ ਨੂੰ ਬੜਾ ਵਧੀਆ ਇੱਕ ਲੱਗਿਆ ਵੀ ਕੋਈ ਇੱਥੇ ਕੋਈ ਜਾਤ ਭਾਵਨਾ ਦਾ ਕੁਛ ਵੀ ਨਹੀਂਗਾ, ਸਾਰਾ ਪਿੰਡ ਸਾਰੀਆਂ ਬਰਾਦਰੀਆਂ ਇਕੱਠੀਆਂ ਹੋ ਕੇ ਧੀਆਂ ਭੈਣਾਂ ਸਾਰੀਆਂ ਨੱਚ ਟੱਪ ਰਹੀਆਂ ਨੇ। ਇਹ ਬਹੁਤ ਵਧੀਆ ਪਿੰਡ ਦਾ ਮੈਨੂੰ ਉਪਰਾਲਾ ਲੱਗਿਆ, ਇਹਦੇ ਬਾਰੇ ਕਹਿਣਾ ਚਾਹੁੰਦੇ ਜੀ?
ਇਹ ਉਪਰਾਲਾ ਜੀ ਬਹੁਤ ਵਧੀਆ ਪਿੰਡ ਦਾ। ਇਹ ਸਾਰੇ ਪਿੰਡ ਦੇ ਸਹਿਯੋਗ ਨਾਲ, ਪੰਚਾਇਤ ਦੇ ਪੁਰਾਣੀ ਦੇ ਅਤੇ ਨਵੀਂ ਦੇ ਵੀ ਸਹਿਯੋਗ ਨਾਲ ਅਤੇ ਭਾਈਆਂ ਐਨ ਆਰ ਭਾਈ ਜੋ ਇਹਦੇ ਔਕੀ ਸਾਡੇ ਵਧੀਆ ਬੰਦੇ ਨੇ ਮੋਹਤਬਰ, ਉਹ ਵੀ ਨਾਲ ਨੇ, ਪੱਤਰਕਾਰ ਸਾਡੇ ਨਾਲ ਨੇ। ਇਹਦੇ ਵਿੱਚ ਸਾਰਿਆਂ ਨੇ ਰਲ ਮਿਲ ਕੇ ਪ੍ਰੋਗਰਾਮ ਜਿਹੜੇ ਕਰਦੀਆਂ ਨੇ ਕੁੜੀਆਂ, ਸਾਰੇ ਸਹਿਯੋਗ ਕਰਦੇ ਨੇ, ਕੋਈ ਵੀ ਇਹਦੇ ਵਿੱਚ ਨਹੀਂ ਅੜਿੱਕਾ ਅੜਾਉਂਦਾ ਹੈਗਾ। ਇਹ ਬਹੁਤ ਵਧੀਆ ਪ੍ਰੋਗਰਾਮ ਨੇ, ਇਹੋ ਜਿਹੇ ਹੋਣੇ ਚਾਹੀਦੇ ਆ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ ਇਹ ਤੀਆਂ ਬਾਰੇ?
ਤੀਆਂ ਜੀ ਬਹੁਤ ਵਧੀਆ ਪ੍ਰੋਗਰਾਮ ਕੀਤਾ ਸਾਰੇ। ਮੈਂ ਤਾਂ ਕਹੂੰਗਾ ਜੀ ਅੱਗੇ ਨਾਲੋਂ ਵੀ ਕਿਤੇ ਵੱਧ ਗਏ ਆ।
ਹਾਂਜੀ, ਅੱਗੇ ਹਾਂ ਅੱਗੇ ਇੱਥੋਂ ਬਹੁਤ ਸੀਗਾ ਜੀ।
ਨਵੀਂ ਪੰਚਾਇਤ ਦਾ ਨਵੀਂ ਪੰਚਾਇਤ ਦਾ ਤੋਹਫਾ ਹੀ ਆ ਇਹ।
ਹਾਂਜੀ ਹਾਂਜੀ,
ਦੂਜੀ ਗੱਲ, ਵਧੀਆ ਪ੍ਰੋਗਰਾਮ ਆ। ਉਦੋਂ ਵਧੀਆ ਇਹ ਆ ਕਿ ਸਾਰਾ ਪਿੰਡ ਇਕੱਠਾ ਹੋ ਗਿਆ, ਸਾਰੀਆਂ ਕੁੜੀਆਂ ਨੂੰ ਕੋਈ ਵਿਤਕਰਾ ਨਹੀਂ ਵੀ ਕਿਹਨਾਂ ਦੀ ਆ ਕਿਹਨਾਂ ਦੀ ਨਹੀਂ ਆ। ਇਹ ਸਭ ਨਾਲੋਂ ਵਧੀਆ ਗੱਲ ਆ ਪਿੰਡ ਲਈ, ਕਈ ਵਿਤਕਰੇ ਸਾਰੇ ਚੱਕੇ ਗਏ।
ਸਾਰੇ ਵਿੱਚੋਂ ਟਾਈਮ ਤੋਂ ਟਾਈਮ ਕੱਢ ਕੇ, ਅੱਜ ਕੱਲ੍ਹ ਨਹੀਂ ਜਿਵੇਂ ਕਹਿੰਦੇ ਨੇ ਹਰ ਕੀ ਕਹਿੰਦੇ ਸੀ ਤਾਂ ਭਾਈ ਕੱਲੀਆਂ ਕੱਲੀਆਂ, ਸਾਡੇ ਕੋਲ ਤਾਂ ਟਾਈਮ ਹੀ ਨਹੀਂਗਾ।
ਆ ਪੂਰਾ ਹਾਲ ਆ ਜਿਹੜਾ ਭਰਿਆ ਹੋਇਆ ਦੇਖਣ ਨੂੰ ਮਿਲਦਾ, ਬੜਾ ਭਾਵਨਾ ਨਾਲ ਸਟਾਲਾਂ ਵੀ ਲੱਗੀਆਂ ਹੋਈਆਂ ਸੀਗੀਆਂ ਬਾਹਰ।
ਉਹ ਜੀ ਸਾਡੇ ਦਾ ਵਿਚਾਰ ਇਹ ਨੇ ਵੀ ਬਹੁਤ ਵਧੀਆ, ਪਰਮਾਤਮਾ ਨਗਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਇਸ ਤਰ੍ਹਾਂ ਹੀ ਅਸੀਂ ਇਹ ਮਨਾਉਂਦੇ ਰਹੀਏ।
ਹਾਂਜੀ ਹਾਂਜੀ
ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਇਹ ਤਰਸੇਮ ਲਾਲ ਜੀ ਜਦੋਂ ਸਰਪੰਚ ਬਣੇ ਸੀ, ਇਹਨਾਂ ਦੇ ਉਦਮ ਤੋਂ ਹਾਂ ਇਹ ਇਹਨਾਂ ਤੋਂ ਇਹਨਾਂ ਨੇ ਇਹ ਮਤਲਬ ਬੀੜ ਬੀੜਾ ਚੁੱਕਿਆ ਤੇ ਉਸ ਪ- ਪਹਿਲਾਂ ਤਾਂ ਪੰਚਾਇਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬੀੜਾ ਚੁੱਕ ਕੇ ਸ਼ੁਰੂ ਕੀਤਾ।
ਹਾਂਜੀ ਹਾਂ, ਉਹਨਾਂ ਉਹਨਾਂ ਤੋਂ ਉਹਨਾਂ ਤੋਂ ਸ਼ੁਰੂ ਉਹਨਾਂ ਤੋਂ ਹੋਇਆ ਅਸਲੀ ਅਸਲੀ ਉੱਥੋਂ ਸ਼ੁਰੂ ਹੋਇਆ। ਹਾਂ, ਉਹ ਪੰਚਾਇਤ ਚੋਂ ਸ਼ੁਰੂ ਹੋਇਆ। ਹੂੰ ਸ਼ੁਰੂ ਕੀਤਾ, ਹਾਂਜੀ।
ਉਹ ਤੋਂ ਬਾਅਦ ਦੂਜਾ ਧੰਨਵਾਦ ਸਾਰੇ ਨਗਰ ਨਿਵਾਸੀਆਂ ਦਾ, ਮੌਜੂਦਾ ਪੰਚਾਇਤ ਦਾ ਤੇ ਸਾਰੀਆਂ ਜਿੰਨੀਆਂ ਬੀਬੀਆਂ ਇਹ ਆਪਦਾ ਸਿੱਧਾ ਇਕੱਠਾ ਕਰਕੇ।
ਟਾਈਮ ਚੋਂ ਟਾਈਮ ਕੱਢ ਕੇ ਆਈਆਂ ਨੇ। ਗਰਮੀ ਦਾ ਮਹੀਨੇ ਦੇ ਵਿੱਚ ਦੇਖੋ ਕਿੰਨੀ ਜ਼ੋਰ ਦੀ ਗਰਮੀ ਆ, ਫੇਰ ਵੀ ਵਿਚਾਰੀਆਂ ਬੈਠੀਆਂ ਨੇ, ਆਪਦਾ ਮਨੋਰੰਜਨ ਕਰ ਰਹੀਆਂ ਨੇ।
ਹਾਂਜੀ, ਤੇ ਜਿਹੜਾ ਸਾਡਾ ਇਤਿਹਾਸ ਦਾ ਪਿਛੋਕੜ ਆ, ਉਹਨੂੰ ਸਾਂਭੀ ਬੈਠੇ ਨੇ ਤੇ ਰਲ ਮਿਲ ਕੇ ਬਿਨਾਂ ਕਿਸੇ ਮਜ਼ਹਬ ਭੇਦਭਾਵ ਤੋਂ ਇਹ ਇਕੱਠੀਆਂ ਹੋ ਕੇ ਪੰਜ ਸੱਤ ਦਸ ਦਿਨ ਤੋਂ ਪ੍ਰੋਗਰਾਮ ਕਰ ਰਹੀਆਂ ਨੇ ਤੇ ਅੱਜ ਇਹਨਾਂ ਦਾ ਆਖਰੀ ਦਿਨ ਆ। ਤੇ ਜਿਹੜਾ ਹੈਗਾ ਇਹਨਾਂ ਨੇ ਰਲ ਮਿਲ ਕੇ ਗੋਲ ਗੱਪਿਆਂ ਦਾ ਲੰਗਰ ਜੀ, ਉਹ ਤੋਂ ਬਾਅਦ ਹੋਰ ਦੋ ਚਾਰ ਸਟਾਲਾਂ ਲਾਈਆਂ ਤੇ ਸਭ ਬੀਬੀਆਂ ਦਾ ਉੱਦਮ ਆ।
ਹਾਂਜੀ, ਸਟਾਲਾਂ ਲੱਗੀਆਂ ਸਟਾਲਾਂ ਲੱਗੀਆਂ ਸੀ ਇਹਨਾਂ ਦੇ।
ਅਸੀਂ ਤਾਂ ਤੇ।
ਹਾਂਜੀ। ਅੱਛਾ ਬਾਈ, ਤੁਸੀਂ ਕੀ ਜਿਹੜਾ ਤੀਆਂ ਦਾ ਤਿਉਹਾਰ ਤੁਸੀਂ ਬੜਾ ਵੱਧ ਚੜ੍ਹ ਕੇ ਮਨਾਇਆ, ਦੇਖਣ ਦੇ ਵਿੱਚ ਆ ਰਿਹਾ, ਬਹੁਤ ਵਧੀਆ ਸਾਨੂੰ ਦੇਖਣ ਦੇ ਵਿੱਚ ਲੱਗਿਆ, ਤੁਹਾਨੂੰ ਲੇਡੀਜ਼ ਨੂੰ ਕਿੱਦਾਂ ਲੱਗਦਾ ਇਹ?
ਸਾਨੂੰ ਬਹੁਤ ਵਧੀਆ ਲੱਗਦਾ ਅਤੇ ਸਾਡੇ ਪਿੰਡ ਦੇ ਅਤੇ ਪੰਚਾਇਤ ਅਤੇ ਬਾਹਰੋਂ ਐਨ ਆਰ I ਵੀਰ ਜੀ ਅਤੇ ਬਹੁਤ ਜ਼ਿਆਦਾ ਸਾਥ ਹੈ ਅਤੇ ਅਸੀਂ ਚਾਹੁੰਦੇ ਹਾਂ ਸਾਨੂੰ ਹੋਰ ਵੀ ਅੱਗੇ ਸਾਥ ਮਿਲੇ। ਸਾਡੇ ਪਿੰਡ ਦੇ ਜਿੰਨੇ ਵੀ ਪਿੰਡ ਦੀਆਂ ਭੈਣਾਂ ਨੇ, ਮਾਵਾਂ ਨੇ, ਬੱਚੀਆਂ ਨੇ, ਵੀਰ ਜੀ ਨੇ ਅਤੇ ਬਜ਼ੁਰਗ ਨੇਗੇ, ਸਾਨੂੰ ਉਹਨਾਂ ਦਾ ਪੂਰਾ ਪੂਰਾ ਸਾਥ ਆ ਅਤੇ ਅਸੀਂ ਚਾਹੁੰਦੇ ਹਾਂ ਵੀ ਹੋਰ ਵੀ ਇੱਦੋਂ ਵੱਧ ਤੋਂ ਵੱਧ ਸਾਨੂੰ ਸਹਿਯੋਗ ਹੋਵੇ।
ਅੱਛਾ ਬਾਈ, ਗਾਹਾਂ ਵਾਸਤੇ ਕੋਈ ਵੀ ਹੋਰ ਵੀ ਬਿਨਾਂ ਤੀਆਂ ਤੋਂ ਵੀ ਜਿਹੜਾ ਕੋਈ ਵੀ ਤਿਉਹਾਰ ਆਉਂਦਾ, ਇਸੇ ਤਰ੍ਹਾਂ ਤੁਸੀਂ ਮਿਲ ਜੁਲ ਕੇ ਮਨਾਵੋਗੇ?
ਹਾਂਜੀ, ਸਾਨੂੰ ਅਸੀਂ ਪੂਰੀ ਜੇ ਸਾਨੂੰ ਸਹੂਲਤ ਮਿਲ।